ਉਹ ਉਹਨਾਂ ਨੇ ਗਾਈ ਸੀਗਾ।
ਇੱਕ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਨੂੰ ਕੋਈ ਗੀਤ ਦਿੱਤਾ ਸੀ, ਉਹ ਕਿਹੜਾ ਗੀਤ ਸੀ ਜਰਨੈਲ ਸਿੰਘ ਮਾਨ ਨੇ ਗਾਇਆ ਸੀ?
ਜਿਹੜਾ ਦਿੱਤਾ ਸੀ ਉਹ ਉਸ ਨੂੰ ਜਰਨੈਲ ਮਾਨ ਨੇ ਇਹ ਗਾਇਆ ਸੀਗਾ ਕਿ ਕਾਂਗਰਸੀ ਤੇ ਅਕਾਲੀ ਵਾਰੀਆਂ ਪੰਜ ਪੰਜ ਸਾਲ ਦੀਆਂ, ਕੌਣ ਕਰੂਗਾ ਰੀਸਾਂ ਭੈੜਿਆ ਕੇਜਰੀਵਾਲ ਦੀਆਂ।
ਹੂੰ।
ਤੇ ਲਾਸਟ ਦੇ ਵਿੱਚ ਉਹਦਾ ਐਂਡ ਹੁੰਦਾ ਜਦੋਂ, ਉਹਦੇ ਵਿੱਚ ਹੈਗਾ ਕਿ ਫੇਰ ਮੁੱਖ ਮੰਤਰੀ ਬਣ ਜੂਗਾ ਭਗਵੰਤ ਮਾਨ ਜੀ, ਫੇਰ ਮੁੱਖ ਮੰਤਰੀ ਬਣ ਜੂਗਾ ਭਗਵੰਤ ਮਾਨ ਜੀ।
ਇਹ ਗੀਤ ਤੋਂ ਬਾਅਦ ਫਿਰ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ।
ਹਾਂਜੀ, ਉਹ ਮਤਲਬ ਜਿਹੜੇ ਦਿਨ ਮੇਰੇ ਕੋਲੇ ਆਵਾਜ਼ ਆਈ ਹੈ ਵੀ ਤੇਰਾ ਗੀਤ ਆ ਬਹੁਤ ਚੱਲਿਆ, ਤੇ ਜਿਹਦੇ ਵਿੱਚ ਲਾਸਟ ਚ ਐਂ ਬੋਲਿਆ ਜਾਂਦਾ ਤੇ ਹੁਣ ਅਕੇ ਵੀ ਉਮੀਦ ਹੈ ਬਣ ਜੂਗਾ, ਉਹ ਪੰਜਵੇਂ ਦਿਨ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਸੀ, ਜਿਸ ਦਿਨ ਮੇਰੇ ਕੰਨ 'ਚ ਆਵਾਜ਼ ਪਈ ਹੈ ਵੀ ਤੇਰਾ ਗੀਤ ਚੱਲਦਾ ਬਹੁਤ ਜ਼ਿਆਦਾ।
ਹਾਂ।
ਜਿਹੜਾ ਦਿੱਤਾ ਸੀ ਉਹ ਉਸ ਨੂੰ ਜਰਨੈਲ ਮਾਨ ਨੇ ਇਹ ਗਾਇਆ ਸੀਗਾ ਕਿ ਕਾਂਗਰਸੀ ਤੇ ਅਕਾਲੀ ਵਾਰੀਆਂ ਪੰਜ ਪੰਜ ਸਾਲ ਦੀਆਂ, ਕੌਣ ਕਰੂਗਾ ਰੀਸਾਂ ਭੈੜਿਆ ਕੇਜਰੀਵਾਲ ਦੀਆਂ।
ਹੂੰ।
ਤੇ ਲਾਸਟ ਦੇ ਵਿੱਚ ਉਹਦਾ ਐਂਡ ਹੁੰਦਾ ਜਦੋਂ, ਉਹਦੇ ਵਿੱਚ ਹੈਗਾ ਕਿ ਫੇਰ ਮੁੱਖ ਮੰਤਰੀ ਬਣ ਜੂਗਾ ਭਗਵੰਤ ਮਾਨ ਜੀ, ਫੇਰ ਮੁੱਖ ਮੰਤਰੀ ਬਣ ਜੂਗਾ ਭਗਵੰਤ ਮਾਨ ਜੀ।
ਇਹ ਗੀਤ ਤੋਂ ਬਾਅਦ ਫਿਰ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ।
ਹਾਂਜੀ, ਉਹ ਮਤਲਬ ਜਿਹੜੇ ਦਿਨ ਮੇਰੇ ਕੋਲੇ ਆਵਾਜ਼ ਆਈ ਹੈ ਵੀ ਤੇਰਾ ਗੀਤ ਆ ਬਹੁਤ ਚੱਲਿਆ, ਤੇ ਜਿਹਦੇ ਵਿੱਚ ਲਾਸਟ ਚ ਐਂ ਬੋਲਿਆ ਜਾਂਦਾ ਤੇ ਹੁਣ ਅਕੇ ਵੀ ਉਮੀਦ ਹੈ ਬਣ ਜੂਗਾ, ਉਹ ਪੰਜਵੇਂ ਦਿਨ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਸੀ, ਜਿਸ ਦਿਨ ਮੇਰੇ ਕੰਨ 'ਚ ਆਵਾਜ਼ ਪਈ ਹੈ ਵੀ ਤੇਰਾ ਗੀਤ ਚੱਲਦਾ ਬਹੁਤ ਜ਼ਿਆਦਾ।
ਹਾਂ। ਨਹੀਂ ਤੇ।